ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਦਿਨ ਹੈਗਾ ਮੰਗਲਵਾਰ ਦਾ। ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜੇ ਵੀਡੀਓ ਦੇਖਦੇ ਨੇ, ਲਾਈਕ ਜ਼ਰੂਰ ਕਰ ਦਿਆ ਕਰੋ ਜੀ ਪਲੀਜ਼। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਮੈਂ ਧੋਂਦੀ ਸੀਗੀ ਮੱਝਾਂ ਵਾਲਾ ਫਰਸ਼। 9:30 ਦਾ ਟਾਈਮ ਹੋ ਗਿਆ ਸੀ ਸਵੇਰ ਦਾ ਇਹ। ਮੱਝਾਂ ਹੁਣ ਆਪਾਂ ਦਿਨੇ ਬਾਹਰ ਬੰਨਣ ਲੱਗ ਗਏ। ਪਹਿਲਾਂ ਆਪਾਂ ਗਰਮੀ 'ਚ ਵੀ ਉੱਥੇ ਹੀ ਬੰਨ੍ਹਦੇ ਹੁੰਦੇ ਸੀਗੇ ਬਾਹਰ। ਫਿਰ ਉਹਦੇ ਵਿੱਚ ਦੀ 2 ਕੁ ਮਹੀਨੇ ਆਪਾਂ ਬੰਨੀਆਂ ਨਹੀਂ ਹੈਗੀਆਂ ਤੇ ਅੰਦਰ ਹੀ ਹੁੰਦੀਆਂ ਸੀ ਸਾਰਾ ਦਿਨ। ਹੁਣ ਉੱਥੇ ਧੁੱਪ ਆਉਂਦੀ ਹੈ, ਫਿਰ ਇੱਥੇ ਠੰਡ ਜਿਹੀ ਲੱਗਦੀ ਰਹਿੰਦੀ ਹੈ ਪਸ਼ੂਆਂ ਨੂੰ। ਕੱਚਾ ਥਾਂ ਹੈਗਾ ਨਾਲੇ। ਉੱਥੇ ਆਪਾਂ ਥਾਂ ਸਮਾਰਤਾ ਦੁਬਾਰੇ, ਹੁਣ ਬਾਹਰ ਕੱਢ ਦਿੰਦੇ ਹੁੰਦੇ ਹੈਗੇ। ਕੱਚੇ ਥਾਂ 'ਚ ਬਹਿ ਜਾਂਦੀਆਂ 3-4 ਘੰਟੇ। ਤੇ ਮੱਝਾਂ ਨੂੰ ਤਾਂ ਲੈ ਗਏ ਸੀਗੇ ਨਮਾ ਕੇ। ਇੱਕ ਦਿਨ ਵਿੱਚ ਦੀ ਨਮਾ ਕੇ ਲੈ ਜਾਂਦੇ, ਇੱਕ ਦਿਨ ਨਹੀਂ ਬੰਨੇ ਹੁੰਦੇ ਸਵੇਰੇ। ਤੇ ਮੈਂ ਇਹ ਤੋਂ ਬਾਅਦ ਲੱਗ ਗਈ ਸੀਗੀ ਫਰਸ਼ ਧੋਣ। ਤੇ ਫਰਸ਼ ਜੇ ਜ਼ਿਆਦਾ ਖਰਾਬ ਹੋਵੇ ਤਾਂ ਧੋ ਦਿੰਦੇ ਹੁੰਦੇ ਆ, ਜੇ ਮੱਝਾਂ ਨਾ ਨਮਾਈਏ ਫਿਰ ਬਸ ਘੋਲ ਜਿਹੀ ਹੋ ਜਾਂਦੀ ਹੈ ਵੀ ਚੱਲ ਹੁਣ ਗਿੱਲਾ ਜਿਹਾ ਕਾਹਨੂੰ ਕਰਨਾ ਹੈਗਾ। ਜੇ ਮੱਝਾਂ ਨਮਾਈਏ ਤਾਂ ਫਿਰ ਗਿੱਲਾ ਤਾਂ ਹੁਣ ਹੋਇਆ ਹੀ ਹੁੰਦਾ ਗਾ, ਫਿਰ ਧੋਤਾ ਵੀ ਜਾਂਦਾ ਹੈਗਾ। ਟੂਟੀ ਆਈ ਹੋਈ ਸੀਗੀ, ਸਾਰਾ ਧੋਤਾ ਸੀਗਾ ਮੈਂ ਫਰਸ਼। ਇੱਧਰੋਂ ਆਪਣੇ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਜਿਹਾ ਹੋਇਆ ਪਿਆ ਹੈਗਾ ਖੂੰਜੇ 'ਚੋਂ, ਉੱਥੋਂ ਗਾਰਾ ਜਿਹਾ ਵਾਲਾ ਨਿਕਲਦਾ ਰਹਿੰਦਾ ਹੈਗਾ। ਕੱਪੜੇ ਮੇਰੇ ਪਾਏ ਹੋਏ ਸੀਗੇ ਮਸ਼ੀਨ 'ਚ ਸਵੇਰ ਦੇ। ਕੱਪੜੇ ਆਪਾਂ ਇੱਕ ਦਿਨ ਛੱਡ ਕੇ ਧੋਨੇ ਹੁੰਦੇ ਹੈਗੇ ਤੇ ਫਿਰ ਇੱਕ ਦਿਨ ਛੱਡ ਕੇ ਵਾਹਵਾ ਹੋ ਜਾਂਦੇ ਨੇ ਨਾ। ਸਰਫ ਤਾਂ ਫਿਰ ਪਾਉਣੇ ਹੀ ਹੈਗੇ, ਨਹੀਂ ਫਿਰ ਝੱਗ ਜਿਹੀ ਡੋਲਣੀ ਪੈਂਦੀ ਹੈਗੀ ਜ਼ਿਆਦਾ। ਥੋੜ੍ਹੇ ਹੁੰਦੇ ਨੇ ਇੱਕ ਦਿਨ ਦੇ ਕੱਪੜੇ। ਤੇ ਮੈਂ ਤੇ ਸਾਰੇ ਇੱਕ ਝੱਲ ਲਏ ਸੀਗੇ ਪਾਣੀ 'ਚ, ਉਹ ਮੈਂ ਸੁਕਾਉਣ ਲੱਗ ਗਈ ਸੀਗੀ। ਸੁੱਕਣ ਵਾਲੀ ਮਸ਼ੀਨ ਨਾ ਮੇਰੀ ਥੋੜ੍ਹੀ ਜਿਹੀ ਘੱਟ ਚੱਲਦੀ ਹੈਗੀ, ਕਦੇ ਕਦੇ ਤਾਂ ਜਮੀ ਖੜ੍ਹ ਜਾਂਦੀ ਹੈ, ਮਸਾਂ ਹੀ ਚਲਾਉਣੀ ਪੈਂਦੀ ਹੈ ਸੈੱਟ ਕਰ ਕਰਕੇ।
ਤੇ ਬਸ ਇਹ ਥੋੜ੍ਹੇ ਜਿਹੇ ਕੱਪੜੇ ਰਹਿ ਗਏ ਸੀਗੇ ਆਪਣੇ। ਇੱਧਰ ਹਰਮਨ ਧੁੱਪੇ ਬੈਠੀ ਸੀਗੀ, ਨਹੀਂ ਤੇ ਅੰਦਰ ਹੀ ਬਹਿੰਦੀ ਹੁੰਦੀ ਹੈ। ਹੁਣ ਠੰਡ ਹੋ ਗਈ, ਹੁਣ ਅੰਦਰੋਂ ਨਿਕਲ ਆਉਂਦੀ ਹੈਗੀ। ਹੁਣ ਮੈਂ ਵੀ ਕਹਿਣ ਦੀ ਇਹਨੂੰ ਵੀ ਹੁਣ ਤਾਂ ਹਰਮਨ ਠੰਡ 'ਚ ਬਾਹਰ ਵਧਣ ਲੱਗ ਗਈ। ਪਹਿਲਾਂ ਤਾਂ ਅੰਦਰ ਹੀ ਕਰਦੀ ਹੈ, ਜਿਹੜਾ ਸਕੂਲ ਦਾ ਕੰਮ ਕਰਨਾ ਭਾਵੇਂ ਫੋਨ ਦੇਖਣਾ, ਅੰਦਰ ਹੀ ਵੱਧ ਬੈਠਦੀ ਹੈਗੀ। ਹੁਣ ਤਾਂ ਠੰਡ ਕਰਕੇ ਬਾਹਰ ਆ ਜਾਂਦੀ ਹੈ। ਤੇ ਇਹ ਮੈਂ ਹੁਣ ਪਾਣੀ ਡੋਲਤਾ ਸੀਗਾ ਸਾਰਾ, ਕੱਪੜਿਆਂ ਦਾ ਆਪਣਾ ਨਿਬੜ ਗਿਆ ਕੰਮ। ਬਸ ਥੋੜ੍ਹੇ ਜਿਹੇ ਰਹਿ ਗਏ ਸੀਗੇ, ਇਹ ਮੇਰੇ ਜਿਹੜੇ ਲਾਲ ਮਿਰਚ ਡੋਬੇ ਹੋਏ ਸੀ ਉਹ ਰਹਿ ਗਏ ਸੀਗੇ ਹੇਠਾਂ, ਚਿੱਟੇ ਚਿੱਟੇ ਜਿਹੇ ਕੱਪੜੇ। ਸਾਰੇ ਸੁਕਾ ਕੇ ਫਿਰ ਮੈਂ ਕੋਠੇ 'ਤੇ ਪਾ ਆਉਂਗੀ ਸਾਰੇ। ਬੱਠਲ ਫੁੱਲ ਭਰ ਜਾਂਦਾ ਹੈਗਾ ਸੁਕਾ ਕੇ ਸਾਰੇ ਕੱਪੜੇ। ਬਸ ਜਦੋਂ ਕਿਤੇ ਇੱਕ ਦਿਨ ਵਗ ਜੀ ਹੈ ਨਾ, ਫਿਰ ਵੱਧ ਹੋ ਜਾਂਦੇ ਨੇਗੇ ਜਿਹੜੇ ਆਪਾਂ ਲਾ ਕੇ ਵਗ ਜਾਂਦੇ ਹਾਂ, ਆ ਕੇ ਲਾ ਦਿੰਦੇ ਹਾਂ, ਉਹ ਹੋ ਜਾਂਦੇ ਨੇ ਕੁਛ ਜ਼ਿਆਦਾ ਕੱਪੜੇ। ਕੱਪੜੇ ਤਾਂ ਮੈਂ ਸਾਰਾ ਦਿਨ ਧੋਈ ਜਾਓ, ਨਿਬੜਦੇ ਨਹੀਂ ਹੈਗੇ। ਕੱਪੜੇ ਤੇ ਇੱਕ ਭਾਂਡੇ, ਇਹੀ ਕੰਮ ਹੈ ਬਸ ਘਰ 'ਚ। ਸਰਦੀਆਂ 'ਚ ਤਾਂ ਹੁਣ ਜਮੀ ਨਹੀਂ ਨਿਬੜਿਆ ਕਰਨਾ ਹੈਗਾ, ਕੋਟ ਕੋਟੀਆਂ ਜਿਹੇ ਹੋ ਜਾਂਦੇ ਮੋਟੇ ਕੱਪੜੇ ਧੋਣ ਵਾਲੇ। ਤੇ ਭਾਂਡੇ ਵੀ ਸਰਦੀ 'ਚ ਥੋੜ੍ਹੇ ਜਿਹੇ ਵੱਧ ਹੁੰਦੇ ਆ, ਕਿਉਂ ਚਾਹ ਵੱਧ ਬਣਦੀ ਹੈਗੀ ਸਰਦੀ 'ਚ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ, ਇਹ ਮੇਰਾ ਨਵਾਂ ਸੂਟ ਧੋਣ ਵਾਲਾ ਸੀਗਾ। ਫਿਰ ਇਹ ਮੈਂ ਮਸ਼ੀਨ 'ਚ ਨਹੀਂ ਪਾਉਂਦੇ ਹੁੰਦੇ ਹੈ ਨਾ, ਫਿਰ ਜਾਂ ਖਰਾਬ ਜਿਹਾ ਹੋ ਜਾਂਦਾ ਕਢਾਈ ਜੀ। ਇਹ ਮੈਂ ਹੀ ਸਰਫ ਪਾ ਕੇ ਧੋਤਾ ਸੀਗਾ ਅਲੱਗ। ਬਾਕੀ ਕੱਪੜਿਆਂ ਦਾ ਕੰਮ ਮੈਂ ਨਿਬੇੜਤਾ, ਸਾਰੇ ਧੋ ਕੇ ਸੁੱਕਣੇ ਪਾਤੇ, ਮਸ਼ੀਨ ਵੀ ਧੋਤੀ ਆਪਾਂ। ਬਸ ਇਹੀ ਸੂਟ ਰਹਿ ਗਿਆ ਸੀਗਾ ਮੇਰਾ ਧੋਣ ਵਾਲਾ। ਤੇ ਲੇਟ ਬਹੁਤ ਹੋ ਗਏ ਸੀਗੇ ਕੰਮ ਨੂੰ। ਬਸ ਜਿੱਦੇ ਹਰਮਨ ਘਰੇ ਹੁੰਦੀ ਆ ਸਮਾਂ ਜ਼ਿਆਦਾ ਲੇਟ ਹੋ ਜਾਂਦੇ ਹੈਗੇ, ਸਹਿਜ ਹੀ ਹੋ ਜਾਂਦੀ ਹੈਗੀ ਆਪਾਂ ਨੂੰ ਵੀ ਆਹ ਕੰਮ ਹਰਮਨ ਕਰ ਦੂਗੀ। ਵੈਸੇ ਕਰਨਾ ਤਾਂ ਇਹਨੇ ਪੋਚੇ ਹੀ ਲਾਉਣੇ ਹੁੰਦੇ ਨੇ, ਤਾਂ ਝਾੜੂ ਪੋਚੇ ਹੀ ਲਾਉਂਦੀ ਹੈਗੀ, ਜ਼ਿਆਦਾ ਕੰਮ ਨਹੀਂ ਕੋਈ ਕਰਵਾਉਂਦੀ ਹੁੰਦੀ। ਮੈਂ ਕੋਈ ਕੰਮ ਵੀ ਇੰਨਾ ਆਪਣੇ ਹੈ ਨਹੀਂ ਹੈ ਨਾ ਜ਼ਿਆਦਾ, ਤੇ ਬਸ ਜੀ ਤੇ ਆਈ ਤਾਂ ਕੋਈ ਕੰਮ ਹੋਰ ਵੱਧ ਕਰ ਦਿੰਦੀ ਹੈ। ਵੈਸੇ ਫਰਸ਼ ਫੁਰਸ਼ ਧੋ ਦਿੰਦੀ ਹੈ ਇਹ ਜਿੱਦੇ ਘਰੇ ਹੁੰਦੀ ਹੈਗੀ। ਫਲੱਸ਼ ਬਾਥਰੂਮ ਤੇ ਇੱਧਰਲਾ ਫਰਸ਼ ਜਿੱਥੇ ਮੈਂ ਬੈਠੀ ਹਾਂ, ਇਹ ਨਹੀਂ ਧੋਣਾ ਹੁੰਦਾ ਗਾ।
ਤੇ ਬਸ ਲੇਟ ਜ਼ਰੂਰ ਹੋ ਜਾਂਦੇ ਜਿੱਦੇ ਘਰੇ ਹੁੰਦੀ ਆ। ਫਿਰ ਇਕੱਲੇ ਨੂੰ ਤਾਂ ਆਪਾਂ ਨੂੰ ਐਂ ਹੁੰਦਾ ਵੀ ਛੇਤੀ ਕਰ ਲਈਏ, ਇਕੱਲਿਆਂ ਨਹੀਂ ਕਰਨਾ ਗਾ। ਨਹੀਂ ਫਿਰ ਐਂ ਜੇ ਹੋ ਜਾਂਦਾ ਵੀ ਚੱਲ ਕਰ ਲਾਂਗੇ ਕਰ ਲਾਂਗੇ। ਤੇ ਬਸ ਐਂ ਹੀ ਸਾਰਾ ਦਿਨ ਕੰਮ ਚੱਲੀ ਜਾਂਦੇ ਨੇ। ਦਿਨ ਛੋਟੇ ਹੋ ਗਏ, ਸਾਰਾ ਦਿਨ ਨਹੀਂ ਨਿਬੜਦੇ ਕੰਮ। ਸਵੇਰ ਦੇ ਕੰਮ ਕਰਦੇ ਆਂਗੇ, ਘੰਟਾ ਕੁ ਰੈਸਟ ਕਰਦੇ ਹਾਂ, ਫਿਰ ਸ਼ਾਮ ਦੇ ਚੱਲ ਪੈਂਦੇ ਨੇ। ਇਸ ਤੋਂ ਬਾਅਦ ਮੈਂ ਭਾਂਡੇ ਮਾਂਜਣ ਲੱਗ ਗਈ ਸੀ। ਕੱਪੜਿਆਂ ਦਾ ਮੈਂ ਤਾਂ ਪਹਿਲਾਂ ਨਿਬੇੜ ਦਿੰਦੀ ਹੁੰਦੀ ਹਾਂ ਵੀ ਟੂਟੀ ਚੱਲਦੀ ਹੁੰਦੀ ਹੈਗੀ ਹੈ ਨਾ, ਪਾਣੀ ਫਿਰ ਸਾਫ਼ ਪਾ ਪਾ ਕੇ ਝੱਲਣੇ। ਟੂਟੀ ਚੱਲਦੀ ਜਿਹਦਾ ਫਿਰ ਕਿੰਨਾ ਹੀ ਪਾਣੀ ਡੋਲੀ ਜਾਈਏ, ਨਾਲੇ ਉਹ ਠੰਡਾ ਘੱਟ ਹੁੰਦਾ ਹੈਗਾ, ਟੈਂਕੀ ਵਾਲਾ ਪਾਣੀ ਠੰਡਾ ਜ਼ਿਆਦਾ ਹੁੰਦਾ। ਟੂਟੀ ਚੱਲਦੇ ਚੱਲਦੇ ਮੈਂ ਕੱਪੜਿਆਂ ਦਾ ਹੀ ਨਿਬੇੜਦੀ ਹੁੰਦੀ ਹਾਂ ਪਹਿਲਾਂ, ਜਿੱਦੇ ਧੋਵਾਂ ਵੀ ਪਹਿਲਾਂ ਉਹੀ ਸੁੱਕਣੇ ਪਾ ਦਿਆਂ ਮੈਂ। ਭਾਂਡੇ ਮੇਰੇ ਹਜੇ ਪਏ ਸੀਗੇ ਅਤੇ ਮੈਂ ਸਾਬਣ ਫੇਰ ਲਈ ਸੀ, ਸਾਰੇ ਭਾਂਡੇ ਧੋਣ ਵਾਲੇ ਹੀ ਰਹਿੰਦੇ ਸੀਗੇ। ਫਿਰ ਹਰਮਨ ਵੀਡੀਓ ਬਣਾਉਣ ਲੱਗੀ ਸੀਗੀ ਮੇਰੀ। ਫਿਰ ਐਂ ਜੇ ਹੁੰਦਾ ਵੀ ਫਿਰ ਇਸ ਤੋਂ ਬਾਅਦ ਕਾਹਦੀ ਬਣਾਵਾਂਗੇ ਹੈ ਨਾ, ਬਲੌਗ ਵਾਲਾ ਛੋਟਾ ਰਹਿ ਜਾਂਦਾ ਫਿਰ। ਘੱਟੋ ਘੱਟ 11-12 ਮਿੰਟਾਂ ਦਾ ਤਾਂ ਬਲੌਗ ਹੋਣਾ ਹੀ ਚਾਹੀਦਾ ਹੈਗਾ। ਇੱਥੇ ਨਾ ਪਤਾ ਨਹੀਂ ਕਿਵੇਂ ਜੇ ਆ ਰਹੀ ਸੀਗੀ ਵੀਡੀਓ, ਸਾਫ਼ ਨਹੀਂ ਆਉਂਦੀ ਸੀ ਕੁਛ। ਆਪਣੇ ਗੀਜ਼ਰ 'ਚ ਅੱਗ ਪਾਈ ਹੋਈ ਸੀ, ਧੂੰਆਂ ਜਾਈ ਜਾਂਦਾ ਸੀਗਾ ਇੱਧਰੋਂ। ਇੱਥੇ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ ਅਤੇ ਐਂਡ ਤਾਂ ਤੁਸੀਂ ਸਾਰੇ ਬਲੌਗਾਂ 'ਚ ਦੇਖਦੇ ਹੀ ਹੋਗੇ, ਐਂਡ ਤਾਂ ਮੇਰਾ ਰਸੋਈ 'ਚ ਹੀ ਹੁੰਦਾ ਗਾ ਬਲੌਗ ਦਾ ਸ਼ਾਮ ਨੂੰ। ਕਦੇ ਕਦੇ ਬਸ ਦਿਨੇ ਬਲੌਗ ਪੂਰਾ ਹੋ ਜੇ ਤਾਂ ਹੋ ਜੇ, ਨਹੀਂ ਫਿਰ ਮੈਂ ਸ਼ਾਮ ਨੂੰ ਹੀ ਐਂਡ ਕਰਦੀ ਹੁੰਦੀ ਹਾਂ। ਇੱਥੇ ਇਹ ਨਾ ਰੌਲਾ ਜਿਹਾ ਪਾਈ ਜਾਂਦੇ ਸੀਗੇ, ਵਿੱਚ ਰੂਬੀ ਭੌਂਕਣ ਲੱਗ ਗਈ ਸੀ ਆਪਣੀ, ਤਾਂ ਕਰਕੇ ਫਿਰ ਮੈਂ ਬਾਅਦ 'ਚ ਕੱਟਤੀ। ਬਾਅਦ 'ਚ ਜਿਹੜਾ ਮੈਂ ਖੜ੍ਹ ਕੇ ਐਂਡ ਕਰਿਆ ਸੀਗਾ ਆਪ ਬੋਲ ਕੇ, ਫਿਰ ਮੈਂ ਉਹ ਵੀ ਕੱਟਤਾ। ਫਿਰ ਮੈਂ ਕਿਹਾ ਵੀ ਚੱਲ ਵਿੱਚ ਰੌਲਾ ਜਿਹਾ ਵਾਲਾ ਪਈ ਜਾਂਦਾ ਗਾ। ਅਤੇ ਹੁਣ ਆਪਾਂ ਪਾਣੀ ਗਰਮ ਲੈਂਦੇ ਹੁੰਦੇ ਹੈਗੇ ਭਾਂਡਿਆਂ ਵਾਸਤੇ, ਛੰਕ 'ਚ ਬਾਲਟੀ ਧਰ ਲੈਂਦੀ ਹੁੰਦੀ ਫਿਰ ਮੈਂ। ਸਵੇਰੇ ਤਾਂ ਮੈਂ ਬਾਹਰ ਹੀ ਲੈ ਜਾਂਦੀ ਹਾਂ ਫਰਸ਼ 'ਤੇ, ਸ਼ਾਮ ਨੂੰ ਫਿਰ ਮੈਂ ਇੱਥੇ ਹੀ ਗਰਮ ਪਾਣੀ ਰੱਖ ਲੈਂਦੀ ਹੁੰਦੀ ਹਾਂ ਬਾਲਟੀ। ਫਿਰ ਐਂ ਹੁੰਦਾ ਵੀ ਜਦੋਂ ਬਾਹਰ ਕੀ ਚੱਲ ਦਕੰਮਣ ਜਿਹਾ ਕਰਾਂਗੇ ਹੈ ਨਾ, ਜਦੋਂ ਜਵਾਕ ਰੋਟੀ ਖਾ ਕੇ ਛੰਕ 'ਚ ਹੀ ਰੱਖ ਦਿੰਦੇ ਨੇ ਭਾਂਡੇ, ਫਿਰ ਦੁਬਾਰੇ ਚੱਕਣੇ ਜਿਹੇ ਔਖੇ ਹੋ ਜਾਂਦੇ ਆ। ਫਿਰ ਮੈਂ ਇੱਥੇ ਹੀ ਮਾਂਜ ਦਿੰਦੀ ਹੁੰਦੀ ਹਾਂ। ਬਾਕੀ ਕੁਛ ਹੁੰਦੇ ਘੱਟ ਨੇਗੇ ਸ਼ਾਮ ਨੂੰ, ਸਵੇਰੇ ਭਾਂਡੇ ਵੱਧ ਹੋ ਜਾਂਦੇ ਆ ਥੋੜ੍ਹੇ ਜਿਹੇ, ਜਿਵੇਂ ਹੁਣ ਦੁੱਧ ਦੱਧ ਪਾ ਕੇ ਆਉਂਦੇ ਆ, ਡੋਲੂ ਚਾਹ ਵਾਲੇ ਜੱਗ ਜੁੱਗ ਵੱਧ ਹੋ ਜਾਂਦੇ ਆ ਸਵੇਰੇ ਭਾਂਡੇ ਆਪਣੇ ਰੋਟੀ ਵਾਲੇ, ਸ਼ਾਮ ਨੂੰ ਥੋੜ੍ਹੇ ਜਿਹੇ ਘੱਟ ਹੁੰਦੇ ਨੇਗੇ।
ਸਵੇਰੇ ਮੈਥੋਂ ਮਾਂਜੇ ਨਹੀਂ ਜਾਂਦੇ ਹੈਗੇ ਮੁੜ ਕੇ, ਇੱਕ ਵਾਰੀ ਬਸ ਚਾਹ ਵਾਲੇ ਭਾਵੇਂ ਮਾਂਜਦੇ ਮੈਂ, ਟਾਈਮ ਨਹੀਂ ਹੁੰਦਾ। ਅਤੇ ਸ਼ਾਮ ਨੂੰ ਤਾਂ ਫਿਰ ਚਾਹ ਵਾਲੇ ਅੱਡ ਪਹਿਲਾਂ ਮਾਂਜ ਦਿੰਦੇ ਆਪਾਂ, ਥੋੜ੍ਹੇ ਥੋੜ੍ਹੇ ਮੈਂ ਮਾਂਜੀ ਜਾਂਦੀ ਰਹਿੰਦੀ ਹੈਗੀ ਉਦੋਂ ਬਾਅਦ ਤਾਂ ਕਰਕੇ ਸ਼ਾਮ ਨੂੰ ਫਿਰ ਭਾਂਡੇ ਘੱਟ ਹੀ ਹੁੰਦੇ ਨੇ, ਇਕੱਲੇ ਰੋਟੀ ਵਾਲੇ ਹੁੰਦੇ ਨੇਗੇ। ਬਸ ਫਿਰ ਉੱਥੇ ਗੱਲ ਆਉਂਦੀ ਹੈ ਜੀ, ਭਾਂਡੇ ਅਤੇ ਕੱਪੜੇ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ ਹੈਗੇ। ਚਲੋ ਹੁਣ ਮਸ਼ੀਨਾਂ ਦਾ ਤਾਂ ਸੁੱਖ ਹੋ ਗਿਆ ਨਾ, ਅੱਗੇ ਹੱਥਾਂ ਨਾਲ ਹੀ ਧੋਂਦੇ ਹੁੰਦੇ ਇੰਨੇ ਇੰਨੇ ਕੱਪੜੇ, ਅਤੇ ਮੈਂ ਤਾਂ ਬਹੁਤ ਧੋਤੇ ਨੇਗੇ। ਹੁਣ ਐਂ ਲੱਗਦਾ ਗਾ ਵੀ ਉਹ ਗੱਲਾਂ ਯਾਦ ਕਰਕੇ ਨਾ ਵੀ ਕਿਵੇਂ ਧੋਂਦੇ ਹੁੰਦੇ ਸੀ ਇੰਨੇ ਇੰਨੇ ਹੱਥਾਂ ਨਾਲ। ਸੁਕਾਉਂਦੇ ਵੀ ਨਹੀਂ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ। ਹੁਣ ਤਾਂ ਆਪਾਂ ਤੋਂ ਸੁਕਾਏ ਬਿਨਾਂ ਕੱਪੜਾ ਸਬਰ ਹੀ ਨਹੀਂ ਆਉਂਦਾ ਹੈਗਾ ਵੀ ਕਿਵੇਂ ਜੇ ਗਿੱਲੇ ਕਿਵੇਂ ਨਿਚੋੜ ਕੇ ਸੁੱਕਣੇ ਪਾਈਏ, ਆਦਤ ਹੀ ਪੈ ਗਈ ਬਸ। ਪਹਿਲਾਂ ਵੀ ਤਾਂ ਸਾਰਾ ਕੰਮ ਆਪਾਂ ਹੱਥਾਂ ਨਾਲ ਹੀ ਕਰਦੇ ਸੀ। ਬਸ ਦਿਨੋਂ ਦਿਨ ਹੈ ਨਾ ਸੌਖੇ ਹੋਈ ਜਾਂਦੇ ਆ ਕੰਮ। ਜੇ ਸੌਖੇ ਹੋਏ ਨੇ ਕੰਮ, ਵਧੇ ਵੀ ਨੇਗੇ। ਅੱਗੇ ਪੋਚੇ ਨਹੀਂ ਲਾਉਣੇ ਹੁੰਦੇ ਸੀ, ਹੁਣ ਪੋਚਿਆਂ ਦਾ ਵੱਧ ਗਿਆ ਬੁੜੀਆਂ ਦਾ। ਅੱਗੇ ਕੱਚੇ ਘਰ ਹੁੰਦੇ ਸੀ, ਮਿੱਟੀ ਲਾਉਣੀ ਹੁੰਦੀ ਸੀ ਬਹੁਤ ਦਿਨਾਂ ਤੋਂ, ਬਸ ਲਾ ਦਿੰਦੀਆਂ ਸੀ ਇੱਕ ਦਿਨ। ਹੁਣ ਸਾਫ਼ ਸਫਾਈਆਂ ਹੀ ਵੱਧ ਗਈਆਂ, ਤਾਂ ਕਰਕੇ ਕੰਮ ਜ਼ਿਆਦਾ ਵੱਧ ਗਏ। ਚਲੋ ਜੀ, ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖ ਕੇ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।